ਕਹਿੰਦੇ ਇਨਸਾਨੀਅਤ ਸਭ ਤੋਂ ਵੱਡਾ ਧਰਮ ਹੁੰਦੀ ਹੈ ਤੇ ਇਨਸਾਨੀਅਤ ਸਮਝਣ ਵਾਲੇ ਜਿਹੜੇ ਲੋਕ ਨੇ, ਉਹ ਕਿਸੇ ਨਾ ਕਿਸੇ ਵੱਖਰੇ ਤਰੀਕੇ ਦੇ ਨਾਲ ਇੱਕ ਬੇਜ਼ਬਾਨਾਂ ਦੀ ਮਦਦ ਕਰਦੇ ਨੇ। ਆ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਪੁਲਿਸ ਕਰਮੀ ਹੈ ਜਿਹੜਾ ਪੰਛੀਆਂ ਦੇ ਲਈ, ਜਿਹੜਾ ਉਹਨਾਂ ਦੇ ਦਾਣੇ ਪਾਣੀ ਦੇ ਲਈ ਇੱਕ ਅ, ਕਹਿ ਸਕਦੇ ਹਾਂ ਵੀ ਇੱਕ ਸਿਸਟਮ ਤਿਆਰ ਕਰ ਲਿਆ ਵੀ ਜਿਸ ਦੇ ਨਾਲ ਪੰਛੀਆਂ ਤੱਕ ਦਾਣਾ ਪਾਣੀ ਪਹੁੰਚ ਜਾ। ਦੇਖੋ ਤੁਸੀਂ, ਪਹਿਲਾਂ ਇਸ ਬਾਈ ਨੇ ਪੀਪੇ ਨੂੰ ਜਿਹੜਾ ਪ- ਅ, ਅ, ਉਹ ਕਰ ਲਿਆ, ਕੱਟ ਲਿਆ ਤੇ ਕੱਟ ਕੇ ਉਹਦੇ ਵਿੱਚ ਜਿਹੜਾ ਉਸ ਨੂੰ ਟੰਗਣ ਦੇ ਲਈ ਜ- ਅ, ਇੱਕ ਤਰੀਕਾ ਬਣਾਇਆ। ਦੇਖੋ ਤੁਸੀਂ ਕਿਵੇਂ ਜਿਹੜੇ ਪੰਛੀ ਨੇ, ਜੀਵ ਨੇ ਜਿਹੜੇ, ਉਹ ਇੱਥੇ ਖਾਣਾ ਖਾ ਰਹੇ ਨੇ। ਆ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਇਸ ਕਰਕੇ ਵਾਇਰਲ ਹੋਈ ਕਿ ਬੇਜ਼ਬਾਨਾਂ ਦੀ ਮਦਦ ਕਰਨ ਦੇ ਲਈ ਇਨਸਾਨ ਨੂੰ ਅੱਗੇ ਆਉਣਾ ਪਊਗਾ, ਇਨਸਾਨੀਅਤ ਸਮਝਣੀ ਪਊਗੀ, ਕਿਉਂਕਿ ਕਿਤੇ ਨਾ ਕਿਤੇ ਇਨਸਾਨ ਜਿਹੜਾ ਜਾਨਵਰਾਂ ਦੇ ਨਾਲ ਬੜਾ ਅ, ਗਲਤ ਵਿਵਹਾਰ ਕਰਦੇ ਆ ਜਾਂ ਕੁੱਟਦੇ ਮਾਰਦੇ ਆ। ਉਹਨਾਂ ਦੀਆਂ ਕਹਿ ਸਕਦੇ ਆ ਵੀ ਭਾਵਨਾਵਾਂ ਨੂੰ ਸਮਝਣ ਦੀ ਲੋੜ ਹੁੰਦੀ ਹੈ। ਇਹ ਬੇਜ਼ਬਾਨ ਜਿਹੜੇ ਸੜਕਾਂ ਤੇ ਫਿਰਦੇ ਨੇ ਜਾਂ ਆਕਾਸ਼ ਦੇ ਵਿੱਚ ਉੱਡਦੇ ਨੇ, ਉਹਨਾਂ ਨੂੰ ਸਮਝਣ ਦੀ ਲੋੜ ਹੈ, ਉਹਨਾਂ ਦੀ ਉਹ ਭਾਸ਼ਾ ਨੂੰ ਸਮਝਣ ਦੀ ਲੋੜ ਹੈ ਕਿ ਉਹ ਚਾਹੁੰਦੇ ਕੀ ਨੇ ਆਪਣੀ ਜ਼ਿੰਦਗੀ ਦੇ ਵਿੱਚ। ਆ ਨਾਲ ਨਾਲ ਵੀਡੀਓ ਚੱਲ ਰਹੀ ਹੈ, ਤੁਸੀਂ ਦੇਖਿਆ ਹੋਣਾ ਵੀ ਇਹ ਪੁਲਿਸ ਕਰਮੀ ਨੂੰ ਸਲੂਟ ਬਣਦਾ ਜਿਹਨੇ ਬੇਜ਼ਬਾਨਾਂ ਦੀ ਮਦਦ ਦੇ ਲਈ ਇਹ ਕਹਿ ਸਕਦੇ ਆ ਵੀ ਇੱਕ ਜੁਗਾੜ ਟਾਈਪ ਤਿਆਰ ਕੀਤਾ, ਜਿਹਨੂੰ ਪੀਪੇ ਨੂੰ ਅ, ਕੱਟ ਕੇ ਜਿਹੜਾ ਇਹ ਬਣਾਇਆ ਗਿਆ ਹਨਾ। ਦੇਖੋ ਤੁਸੀਂ, ਨਾਲ ਨਾਲ ਵੀਡੀਓ ਚੱਲ ਰਹੀ ਹੈ ਵੀ ਕਿੰਨੇ ਸੋਹਣੇ ਤਰੀਕੇ ਦੇ ਨਾਲ ਬੇਜ਼ਬਾਨਾਂ ਦੀ ਮਦਦ ਕੀਤੀ ਜਾ ਰਹੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ। ਧੰਨਵਾਦ।